السلام علیکم۔ ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਚਿੱਟਾ ਕੁਈਨ, ਜੀ ਹਾਂ, ਮੈਂ ਗੱਲ ਕਰਨ ਡਈ ਆਂ ਲੇਡੀ ਪੁਲਿਸ ਕਾਂਸਟੇਬਲ Amandeep Kaur, ਜੇਹੜੀ ਕਿ ਚਿੱਟੇ ਦੇ ਵਿੱਚ ਫੜੀ ਜਾਂਦੀ ਹੈਗੀ ਹੈ। ਇੱਕ ਮਹੀਨਾ ਜੇਲ੍ਹ 'ਚ ਰਹਿਣ ਤੋਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ। ਹੁਣ ਉਹਦੀ ਦੁਬਾਰਾ ਗ੍ਰਿਫਤਾਰੀ ਹੋਈ ਹੈ। ਦੁਬਾਰਾ ਗ੍ਰਿਫਤਾਰੀ ਕਿਉਂ ਹੋਈ ਹੈ, ਕੀ ਵਜ੍ਹਾ ਬਣੀ ਹੈ, ਇਸ ਵੱਡੀ ਖਬਰ ਦੇ ਬਾਰੇ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਚਿੱਟਾ ਕੁਈਨ Amandeep Kaur ਦੀ ਫਿਰ ਤੋਂ ਗ੍ਰਿਫਤਾਰੀ ਹੋ ਗਈ ਹੈ। ਕਿੱਥੋਂ ਹੋਈ ਹੈ, ਕਿਉਂ ਹੋਈ ਹੈ, ਵਜ੍ਹਾ ਕੀ ਹੈ, ਪੂਰਾ ਮਾਮਲਾ ਤੁਹਾਡੇ ਸਾਹਮਣੇ ਧਰਾਂਗੇ। ਜਿਹੜੀ ਬੀਤੇ 2-3 ਦਿਨਾਂ ਦੇ ਵਿੱਚ ਇੰਟਰਵਿਊ ਕਰ ਬੈਠੀ ਹੈ ਪੱਤਰਕਾਰ ਮੱਕੜ ਦੇ ਨਾਲ, ਦਰਅਸਲ ਦੇ ਵਿੱਚ ਉਹੀ ਇੰਟਰਵਿਊ ਉਹਨੂੰ ਫਸਾ ਕੇ ਰੱਖ ਗਈ ਹੈ, ਕਿਉਂਕਿ ਜਿਹੜੀ ਬੇਨਾਮੀ ਸੰਪਤੀ, ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਪਾਈ ਸੀ, ਜਿਹਦੇ ਵਿੱਚ ਮੈਂ ਦਾਅਵਾ ਕੀਤਾ ਸੀ ਕਿ ਇਹਦਾ 2-3 ਦਿਨਾਂ ਦੇ ਵਿੱਚ ਵਿੱਚ ਇਹਦੇ ਉੱਤੇ ਬੁਲਡੋਜ਼ਰ ਚੱਲ ਜਾਣਾ, ਇਹਦੀ ਕੋਠੀ ਦੇ ਉੱਤੇ। ਯਾਨੀ ਪੰਜਾਬ ਦੇ ਮੁੱਖ ਮੰਤਰੀ ਤੱਕ ਮੈਂ ਕਿਹਾ ਸੀ ਕਿ ਗੱਲ ਪਹੁੰਚ ਚੁੱਕੀ ਆ, ਕਿਸੇ ਵੇਲੇ ਵੀ ਐਕਸ਼ਨ ਹੋ ਸਕਦਾ। ਤਾਂ ਤੁਹਾਡੇ ਸਾਹਮਣੇ ਐਕਸ਼ਨ ਹੋ ਚੁੱਕਿਆ, ਪੂਰੇ ਪੰਜਾਬ ਦੇ ਅੰਦਰ ਹਾਹਾਕਾਰ ਮਚ ਗਈ ਹੈ। ਜਿਹੜੀ ਵੀਡੀਓ ਮੈਂ ਤੁਹਾਨੂੰ ਦਿਖਾਊਂਗਾ, ਕਿਹੜੇ ਦਫ਼ਤਰ ਦੇ ਵਿੱਚੋਂ ਫੜੀ ਗਈ ਹੈ ਔਰ ਕਿਵੇਂ ਉਹਨੂੰ ਬੁਲਾਇਆ ਗਿਆ ਘਰੋਂ, ਕੀ ਕਹਿ ਕੇ ਬੁਲਾਇਆ ਗਿਆ ਸੀ, ਕਿਉਂਕਿ Amandeep Kaur ਵੀ ਬੜੀ ਸ਼ਾਤਰ ਸੀ, ਬੜਾ ਤੇਜ਼ ਤਰਾਰ ਦਿਮਾਗ ਰਿਹਾ ਉਹਦਾ, ਕਿਉਂਕਿ ਇੰਟਰਵਿਊ ਦੇ ਵਿੱਚ ਤੁਸੀਂ ਵੇਖਿਆ ਪੱਤਰਕਾਰ ਦੇ ਸਵਾਲਾਂ ਦਾ ਧੜਾ ਧੜ ਕਿਵੇਂ ਉਹਨੇ ਜਵਾਬ ਦਿੱਤਾ ਔਰ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੀ ਕੋਸ਼ਿਸ਼ ਕੀਤੀ। ਔਰ ਹੁਣ ਜਿਹੜਾ ਬਹੁਤ ਵੱਡਾ ਐਕਸ਼ਨ ਹੋ ਗਿਆ, ਭਗਵੰਤ ਮਾਨ ਨੇ ਸਿੱਧਾ ਐਕਸ਼ਨ Amandeep Kaur ਦੇ ਉੱਤੇ ਲੈ ਲਿਆ। ਔਰ ਹੁਣ ਪਹਿਲਾਂ ਤੁਹਾਨੂੰ ਮੈਂ ਇਹਦੀ ਖਬਰ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ, ਕਿਹੜੇ ਬੰਦੇ ਨੇ ਫੜਾਈ ਹੈ ਔਰ ਕਿੱਥੋਂ ਫੜੀ ਗਈ ਹੈ, ਕਿਵੇਂ ਉਹਨੂੰ ਘਰੋਂ ਬੁਲਾਇਆ ਗਿਆ, ਕੀ ਕਹਿ ਕੇ ਬੁਲਾਇਆ ਗਿਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਦੇ ਹਾਂ, ਕਿਉਂਕਿ ਖਬਰ ਬੜੀ ਅਹਿਮ ਹੈ। ਚਿੱਟਾ ਕੁਈਨ ਫਿਰ ਤੋਂ ਗ੍ਰਿਫਤਾਰ ਹੋ ਗਈ ਹੈ, ਜੇਲ੍ਹ ਜਾਣ ਦੀ ਬਹੁਤ ਵੱਡੀ ਤਿਆਰੀ। ਪਹਿਲੀ ਖਬਰ ਤੁਸੀਂ ਦੇਖਣ ਜਾ ਰਹੇ ਹੋ, ਬਹੁਤ ਵੱਡੀ ਖਬਰ ਹੈ, ਸੁਣੋ।
ਹੈ ਤੇ ਉਸ ਤੋਂ ਬਾਅਦ ਵਿਜੀਲੈਂਸ ਪੁੱਛਗਿੱਛ ਦੇ ਬਹਾਨੇ ਬੁਲਾਇਆ ਜਾਂਦਾ ਹੈ ਔਰ ਸੁਬਾਹ ਹੀ ਇਸ ਨੂੰ ਟਾਈਮ ਦੇ ਨਾਲ ਹੀ ਮੀਡੀਆ ਦੀਆਂ ਕੈਮਰਿਆਂ ਤੋਂ ਦੂਰ ਇਸ ਨੂੰ ਦਫ਼ਤਰ ਦੇ ਵਿੱਚ ਬਿਠਾ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਮੈਡਮ ਨੂੰ ਪਤਾ ਚੱਲਦਾ ਕਿ ਉਹਨਾਂ ਦੀ ਤਾਂ ਗ੍ਰਿਫਤਾਰੀ ਹੋ ਚੁੱਕੀ ਹੈ। ਫਿਲਹਾਲ ਗ੍ਰਿਫਤਾਰ ਹੋ ਚੁੱਕੀ ਹੈ ਅਮਨ ਔਰ ਉਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਹੈ। ਆਏ ਤੋਂ ਜ਼ਿਆਦਾ ਸੰਪਤੀ ਦਾ ਮਾਮਲਾ ਹੈ ਜਿਹੜਾ ਉਹ ਇਸ ਮਹਿਲਾ ਕਾਂਸਟੇਬਲ ਦੇ ਖਿਲਾਫ ਦਰਜ ਹੋਇਆ, ਕਿਉਂਕਿ ਉਦੋਂ ਸੁਰਖੀਆਂ ਦੇ ਵਿੱਚ ਆਈ ਸੀ ਜਦੋਂ 17 ਗ੍ਰਾਮ ਚਿੱਟੇ ਦੇ ਨਾਲ ਕਾਲੇ ਰੰਗ ਦੀ Thar ਦੇ ਵਿੱਚ ਫੜੀ ਜਾਂਦੀ ਹੈ। ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਸ ਦਾ ਇੱਕ ਸਾਥੀ ਸਾਹਮਣੇ ਆਉਂਦਾ ਬਲਵਿੰਦਰ, ਉਦੋਂ ਵੀ ਕਾਫੀ ਹੰਗਾਮਾ ਹੈ ਜਿਹੜਾ ਉਹ ਹੁੰਦਾ ਨਜ਼ਰ ਆ ਰਿਹਾ ਸੀ, ਕਿਉਂਕਿ ਬਲਵਿੰਦਰ ਆਪਦੇ ਪਹਿਲਾਂ ਵਾਲੀ ਘਰਵਾਲੀ ਦੇ ਨਾਲ ਕਿਤੇ ਨਾ ਕਿਤੇ ਹੱਥੋਂ ਪਾਈ ਹੁੰਦਾ ਨਜ਼ਰ ਆ ਰਿਹਾ। ਤਮਾਮ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਤੋਂ ਬਾਅਦ ਆਖਿਰਕਾਰ ਕੋਰਟ ਵੱਲੋਂ ਇਸ ਨੂੰ ਜ਼ਮਾਨਤ ਦੇ ਦਿੱਤੀ ਜਾਂਦੀ ਹੈ। ਜ਼ਮਾਨਤ ਤੋਂ ਬਾਅਦ ਆ ਕੇ ਦੁਬਾਰਾ ਤੋਂ ਅਮਨ ਫੇਰ ਸਰਗਰਮ ਹੋ ਜਾਂਦੀ ਹੈ, ਨਿੱਜੀ ਚੈਨਲ ਤੇ ਇੰਟਰਵਿਊ ਦਿੰਦੀ ਹੈ। ਆਪਦੇ ਉੱਤੇ ਲੱਗੇ ਜਿਹੜੇ ਸਾਰੇ ਆਰੋਪ ਹੈ, ਚਾਹੇ ਉਹ ਡਰੱਗ ਦਾ ਆਰੋਪ ਹੋ ਗਿਆ, ਆਏ ਤੋਂ ਜ਼ਿਆਦਾ ਸੰਪਤੀ ਦਾ ਆਰੋਪ ਹੋ ਗਿਆ, ਉਹਨਾਂ ਦੇ ਉੱਪਰ ਕਿਤੇ ਨਾ ਕਿਤੇ ਅਮਨ ਨੇ ਪਹਿਲੀ ਵਾਰ ਸਫਾਈ ਦਿੱਤੀ ਸੀ, ਕਿਹਾ ਸੀ ਕਿ ਮੈਨੂੰ ਜਾਣਬੁੱਝ ਕੇ ਫਸਾਇਆ ਗਿਆ ਹੈ, ਮੈਨੂੰ ਜਾਣਬੁੱਝ ਕੇ ਹਰਾਸ ਕੀਤਾ ਜਾ ਰਿਹਾ ਹੈ, ਕੁਝ ਲੋਕ ਮੇਰੇ ਖਿਲਾਫ ਪ੍ਰੋਪੇਗੈਂਡਾ ਕਰ ਰਹੇ ਨੇ, ਤਾਂ ਕਰਕੇ ਮੈਂ ਨਾ ਚਿੱਟਾ ਪੀਂਦੀ ਹਾਂ, ਨਾ ਚਿੱਟਾ ਮੈਂ ਖਰੀਦਦੀ ਹਾਂ ਤੇ ਨਾ ਹੀ ਅੱਗੇ ਵੇਚਦੀ ਹਾਂ। ਤਾਂ ਕਰਕੇ ਅਮਨ ਦੀ ਸਟੇਟਮੈਂਟ ਆਉਣ ਤੋਂ ਬਾਅਦ ਦੁਬਾਰਾ ਤੋਂ ਅਮਨ ਫਿਰ ਚਰਚਾ ਦੇ ਵਿੱਚ ਆਉਂਦੀ ਹੈ ਤੇ ਆਖਿਰਕਾਰ ਅਮਨ ਦੇ ਖਿਲਾਫ ਹੁਣ ਵਿਜੀਲੈਂਸ ਨੇ ਕੇਸ ਹੈ ਉਹ ਰਜਿਸਟਰਡ ਕਰ ਲਿਆ ਆਏ ਤੋਂ ਜ਼ਿਆਦਾ ਸੰਪਤੀ ਦਾ ਔਰ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ। ਅੱਗੇ ਵਿਜੀਲੈਂਸ ਕਿੰਨੇ ਦਿਨਾਂ ਦਾ ਰਿਮਾਂਡ ਮੰਗਦੀ ਹੈ, ਰਿਮਾਂਡ ਦੇ ਵਿੱਚ ਕੀ ਖੁਲਾਸੇ ਹੁੰਦੇ ਨੇ, ਕਿਉਂਕਿ ਜਦੋਂ ਮਾਮਲਾ
ਕੁਝ ਕਲੀਅਰ ਹੋ ਪਾਇਆ ਕਿ ਕਿੰਨੇ ਘੰਟੇ ਦੀ ਮੈਰਾਥਨ ਪੁੱਛ ਪੜਤਾਲ ਕੀਤੀ ਗਈ ਹੈ ਤੇ ਕਿੰਨੇ ਕੁ ਵਜੇ ਤੱਕ ਵਿਜੀਲੈਂਸ ਕੋਰਟ 'ਚ ਪੇਸ਼ ਕਰ ਸਕਦੀ ਹੈ ਬਰਖਾਸਤ ਕਾਂਸਟੇਬਲ?
ਦੇਖੋ, ਵਿਜੀਲੈਂਸ ਸੋਰਸ ਦੇ ਹਵਾਲੇ ਤੋਂ ਇਹੀ ਖਬਰ ਹੈ ਕਿ ਤੜਕਸਾਰ 9, 9:30 ਵਜੇ ਇਸ ਨੂੰ ਬੁਲਾਇਆ ਗਿਆ ਸੀ ਪੁੱਛਗਿੱਛ ਦੇ ਲਈ ਔਰ ਇਹ ਵੀ ਕਿਹਾ ਗਿਆ ਸੀ ਕਿ ਚੁੱਪ ਚਪੀਤੇ ਦਫ਼ਤਰ ਆ ਜਾਓ, ਕਿਉਂਕਿ ਜੇ ਮੀਡੀਆ ਨੂੰ ਪਤਾ ਲੱਗੇਗਾ ਤਾਂ ਕਿਤੇ ਨਾ ਕਿਤੇ ਇਹ ਚੀਜ਼ ਹੋਰ ਵੱਧ ਸਪਰੈਡ ਹੁੰਦੀ ਹੈ, ਕਿਉਂਕਿ ਵਿਜੀਲੈਂਸ ਨੇ ਬੜੇ ਹੀ ਨਾਟਕੀ ਤਰੀਕੇ ਨਾਲ ਇਸ ਨੂੰ ਬੁਲਾਇਆ, ਕਿਉਂਕਿ ਵਿਜੀਲੈਂਸ ਵੀ ਜਾਣਦੀ ਸੀ ਜੇ ਇਸ ਨੂੰ ਵੈਸੇ ਅਰੈਸਟ ਕਰਨ ਜਾਵਾਂਗੇ ਤਾਂ ਕਿਤੇ ਨਾ ਕਿਤੇ ਬਵਾਲ ਹੋਏਗਾ, ਮੀਡੀਆ ਵੀ ਕਵਰ ਕਰੇਗਾ। ਤਾਂ ਕਰਕੇ ਵਿਜੀਲੈਂਸ ਕੋਈ ਜੋਖਮ ਮੁੱਲ ਨਹੀਂ ਲੈਣਾ ਚਾਹੁੰਦੀ ਸੀ। ਜਦੋਂ ਮਾਮਲਾ ਡਰੱਗਸ ਦੇ ਨਾਲ ਜੁੜਿਆ ਹੋਵੇ, ਆਏ ਤੋਂ ਵੱਧ ਸੰਪਤੀ ਨਾਲ ਜੁੜਿਆ ਹੋਵੇ, ਤਾਂ ਵਿਜੀਲੈਂਸ ਨੇ ਬੜੀ ਨਾਟਕੀ ਤਰੀਕੇ ਨਾਲ ਇਸ ਨੂੰ ਬੁਲਾਇਆ ਤੇ ਬੁਲਾਉਣ ਤੋਂ ਬਾਅਦ ਕਿਹਾ ਗਿਆ ਕਿ ਤਫਤੀਸ਼ ਦੇ ਵਿੱਚ ਸ਼ਾਮਲ ਕਰਨਾ ਹੈ, ਤੁਹਾਡੇ ਬਿਆਨ ਲਿਖਣੇ ਨੇ। ਪਰ ਵਿਜੀਲੈਂਸ ਪਹਿਲਾਂ ਤੋਂ ਹੀ ਤੈਅ ਪਲਾਨਿੰਗ ਦੇ ਮੁਤਾਬਕ ਮਾਮਲਾ ਸੀ ਜਿਹੜਾ ਉਹ ਦਰਜ ਕਰ ਚੁੱਕੀ ਸੀ ਔਰ ਬੈਠੇ ਦਿਆਂ ਸਾਰ ਹੀ Amandeep Kaur ਦੀ ਗ੍ਰਿਫਤਾਰੀ ਹੈ ਉਸ ਕੇਸ ਦੇ ਵਿੱਚ ਪੁਲਿਸ ਨੇ ਪਾ ਦਿੱਤੀ ਔਰ ਫਿਲਹਾਲ ਇਸ ਨੂੰ 24 ਘੰਟਿਆਂ ਦੇ ਵਿੱਚ ਕੋਰਟ ਦੇ ਵਿੱਚ ਪੇਸ਼ ਕਰਨਾ ਹੋਏਗਾ, ਭਾਵ ਕਿ ਕੱਲ੍ਹ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ।
ਤਾਂ ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਹੁਣ ਵਿਜੀਲੈਂਸ ਨੇ ਇੱਕ ਨਾਟਕੀ ਤਰੀਕੇ ਦੇ ਨਾਲ Amandeep Kaur ਨੂੰ ਘਰੋਂ ਬੁਲਾਇਆ ਗਿਆ ਕਿ ਮੀਡੀਆ ਦੇ ਸਾਹਮਣੇ ਨਹੀਂ ਤੁਸੀਂ ਆਉਣਾ, ਕਿਉਂਕਿ ਚੁੱਪ ਚਪੀਤੇ ਤੁਸੀਂ ਹਾਜ਼ਰੀ ਲਵਾਓ ਔਰ ਵਾਪਸ ਚਲੇ ਜਾਓ। ਔਰ ਮੈਂ ਕੀ ਕਿਹਾ ਸੀ ਤੁਹਾਨੂੰ, ਪੰਜਾਬ ਦੇ ਸਾਰੇ ਲੋਕਾਂ ਨੂੰ ਇਹੀ ਗੱਲ ਕਹੀ ਸੀ ਕਿ ਜਿਹੜੀ ਇਹ Amandeep Kaur ਹੈ, ਇਹਦੇ ਅੱਖਾਂ ਦੱਸਦੀਆਂ ਸੀ, ਇਹਦੀ ਬੋਲੀ ਦੱਸਦੀ ਸੀ, ਯਾਨੀ ਇਹ ਇਨਵੋਲਵ ਤਾਂ ਹੈਗੀ ਹੈ ਚਿੱਟੇ ਦੇ ਵਿੱਚ। ਔਰ ਬਲਵਿੰਦਰ ਸਿੰਘ ਜਿਹੜਾ ਹੁਣ ਉਹ ਵੀ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਹੁਤ ਦੂਰ ਨਹੀਂ ਜਾ ਸਕਦਾ, ਕਿਉਂਕਿ ਉਸ ਦੀ ਵੀ ਗ੍ਰਿਫਤਾਰੀ ਹੋਣੀ ਬਾਕੀ ਹੈ ਫਿਰ ਤੋਂ, ਯਾਨੀ ਉਹਦੀ ਗ੍ਰਿਫਤਾਰੀ ਹੋਣੀ ਬਾਕੀ ਹੈ, ਕਿਉਂਕਿ ਦੋਵਾਂ ਦੀਆਂ ਜ਼ਮਾਨਤਾਂ ਇਹਨਾਂ ਦੀਆਂ ਹੋਈਆਂ ਸੀ। ਪਰ ਪੰਜਾਬ ਦੇ ਮੁੱਖ ਮੰਤਰੀ ਦੇ ਉੱਤੇ ਅਸਰ ਕਾਹਦਾ ਹੋਇਆ, ਇਹ ਵੀ ਜਰਾ ਸੁਣਨ ਦੀ ਲੋੜ ਹੈ। ਕਈ ਦਿਨਾਂ ਤੋਂ ਮੈਂ ਆਪਣੇ ਚੈਨਲ ਤੇ ਬਹੁਤ ਸਾਰੀ ਅਪਡੇਟ ਤੁਹਾਡੇ ਸਾਹਮਣੇ ਧਰੀ ਕਿ Amandeep Kaur ਜੇਕਰ ਤੁਹਾਡੇ ਸ਼ਿਕੰਜੇ ਦੇ ਵਿੱਚ ਆਉਂਦੀ ਹੈ ਤਾਂ ਮੁੱਖ ਮੰਤਰੀ ਸਾਹਿਬ ਤੁਹਾਨੂੰ 2027 ਦਾ ਜਿਹੜਾ ਸਮਾਂ ਹੈ, ਉਹ ਚਾਹੇ ਮਿਲ ਜਾਵੇ। ਕਿਉਂ? ਕਿਉਂਕਿ ਮੈਂ ਇਹੀ ਗੱਲ ਕਹੀ ਸੀ ਕਿ ਭਾਈ ਜਿਹੜੇ ਵੱਡੇ ਵੱਡੇ ਮਗਰਮੱਛ ਆ ਤੁਹਾਡੇ ਪੰਜਾਬ ਦੇ ਵਿੱਚ ਜਾਂ ਤੁਹਾਡੇ ਪ੍ਰਸ਼ਾਸਨ ਦੇ ਵਿੱਚ, ਤਾਂ ਇਹਨਾਂ ਦੇ ਉੱਤੇ ਪੀਲਾ ਪੰਜਾ ਵੀ ਚੱਲਣਾ ਚਾਹੀਦਾ ਔਰ ਵੱਡੇ ਪੱਧਰ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਪੰਜਾਬ ਦੇ ਲੋਕ ਆਪਣੇ ਮੂੰਹ ਦੇ ਵਿੱਚੋਂ ਇਹ ਗੱਲ ਕਹਿਣ ਕਿ ਵਾਕਈ ਭਗਵੰਤ ਮਾਨ ਨੇ ਬਹੁਤ ਵੱਡਾ ਐਕਸ਼ਨ ਲੈ ਲਿਆ। ਤਾਂ ਹੁਣ ਜਿਹੜੀ Thar ਵਾਲੀ ਬੀਬਾ ਫੜੀ ਗਈ ਹੈ, ਤਾਂ ਇਹਨੂੰ ਲੈ ਕੇ ਬਹੁਤ ਵੱਡੀ ਚਰਚਾ ਦੇ ਵਿੱਚ ਫਿਰ ਤੋਂ ਮਾਮਲਾ ਖੜ੍ਹਾ ਹੋ ਗਿਆ। ਦਰਅਸਲ ਦੇ ਵਿੱਚ ਫੜਾਈ ਕਿਹਨੇ ਹੈ, ਕਿਉਂ ਫੜੀ ਗਈ ਹੈ? ਜਿਹੜੀ ਇਹਨੇ ਇੰਟਰਵਿਊ ਦਿੱਤੀ ਸੀ ਮੱਕੜ ਪੱਤਰਕਾਰ ਨੂੰ, ਦਰਅਸਲ ਦੇ ਵਿੱਚ ਉਹੀ ਵੀਡੀਓ ਇਹਦਾ ਕੰਮ ਕਰ ਗਈ ਹੈ, ਕਿਉਂਕਿ ਉਹ ਵੀਡੀਓ ਜਿਹੜੀ ਉਹ 2-2.5 ਮਿਲੀਅਨ ਤੋਂ ਕ੍ਰਾਸ ਕੀਤੀ ਹੈ। ਔਰ ਫਿਰ ਇਹ ਵੀ ਦੇਖੋ ਵੀ ਬਹੁਤ ਸਾਰੇ ਆਫੀਸਰਾਂ ਨੇ ਵੀ ਦੇਖੀ ਹੈ, ਬਹੁਤ ਸਾਰੇ ਪੁਲਿਸ ਮੁਲਾਜ਼ਮਾਂ ਨੇ ਵੀ ਦੇਖੀ ਹੋਣੀ ਜਿਹੜੇ ਕਿ ਵੱਡੇ ਰੈਂਕ ਦੇ ਵਿੱਚ ਨੇ।
ਔਰ ਦੂਜੇ ਪਾਸੇ ਸਾਡੇ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੂੰ ਹਰ ਵਾਰ ਸਾਡੇ ਵੱਲੋਂ ਵੀ ਇਹ ਗੱਲ ਕਹੀ ਗਈ ਹੈ ਕਿ ਭਾਈ ਆਹ ਤੁਹਾਡਾ ਬਿਆਨ ਦਿੱਤਾ ਹੋਇਆ ਸੀ ਉਹਦੇ ਉੱਤੇ ਕਿ ਸਾਡੀ ਚਾਹੇ ਕੋਈ ਕਾਂਸਟੇਬਲ ਹੈ, ਸਾਡਾ ਚਾਹੇ ਕੋਈ ਲੀਡਰ ਹੈ, ਸਾਡਾ ਚਾਹੇ ਕੋਈ ਵੀ ਮੁਲਾਜ਼ਮ ਹੈ, ਅਸੀਂ ਵੱਡੇ ਪੱਧਰ ਤੇ ਐਕਸ਼ਨ ਲਵਾਂਗੇ। ਹੋ ਸਕਦਾ ਭਗਵੰਤ ਮਾਨ ਤੱਕ ਉਹ ਵੀਡੀਓ ਪਹੁੰਚੀ ਹੋਵੇ ਜਿਹੜੀ ਦੇ ਵਿੱਚ ਆਪਾਂ ਇਹ ਗੱਲਾਂ ਕਹੀਆਂ ਸੀ, ਤਾਂ ਹੋ ਸਕਦਾ ਭਗਵੰਤ ਮਾਨ ਦੇ ਅਸਰ ਹੋ ਗਿਆ ਹੋਵੇ। ਤਾਂ ਮੈਨੂੰ ਲੱਗਦਾ ਵੀ ਭਗਵੰਤ ਮਾਨ ਪੰਜਾਬ ਦੇ ਲੋਕਾਂ ਦੀ ਗੱਲ ਮੰਨਣ ਤੇ ਉਤਰ ਆਇਆ। ਕਿਉਂ? ਕਿਉਂਕਿ 2027 ਦਾ ਜਿਹੜਾ ਮਾਮਲਾ ਜਿੱਤਣਾ, ਉਹ ਇਹਨਾਂ ਨੂੰ ਬਹੁਤ ਵੱਡਾ ਸੰਕਟ ਬਣ ਕੇ ਇਹਨਾਂ ਦੇ ਸਾਹਮਣੇ ਖੜ ਗਿਆ। ਮਜਬੂਰ ਕਰ ਲਿਆ ਇਹਨਾਂ ਨੂੰ ਕਿ ਭਾਈ ਤੁਹਾਨੂੰ ਜਿਹੜਾ ਪੰਜਾਬ ਦੇ ਲੋਕ ਕਹਿ ਰਹੇ ਨੇ, ਇਹਨਾਂ ਗੱਲਾਂ ਮੁੱਦਿਆਂ ਦੇ ਉੱਤੇ ਐਕਸ਼ਨ ਲਓ, ਉਸ ਤੋਂ ਬਾਅਦ ਤੁਹਾਡੇ ਨਾਲ ਪੰਜਾਬ ਦੀ ਜਨਤਾ ਖੜ ਸਕਦੀ ਹੈ, ਵਰਨਾ ਤੁਹਾਡੀ ਹਾਰ ਪੱਕੀ ਹੈ। ਇਹ ਗੱਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਮੁੱਖ ਮੰਤਰੀ ਦੇ ਦਿਮਾਗ ਦੇ ਵਿੱਚ ਪੈ ਗਈ ਹੈ ਕਿ ਜੇਕਰ ਆਪਾਂ ਬਚਣਾ ਹੈ, 2027 ਦੇ ਵਿੱਚ ਜਿੱਤ ਪ੍ਰਾਪਤ ਕਰਨੀ ਹੈ ਜਾਂ ਜਿੱਤ ਦੇ ਵੱਲ ਨੂੰ ਵਧਣਾ ਹੈ, ਤਾਂ ਫੇਰ ਪੰਜਾਬ ਦੇ ਅੰਦਰ ਵੱਡੇ ਪੱਧਰ ਤੇ ਇਹਨਾਂ ਮਗਰਮੱਛਾਂ ਤੇ, ਤੇ ਆਹ ਜਿਹੜੀਆਂ ਵੱਡੀਆਂ ਮੱਛੀਆਂ ਨੇ, ਇਹਨਾਂ ਦੇ ਉੱਤੇ ਐਕਸ਼ਨ ਲੈਣਾ ਬਹੁਤ ਜ਼ਰੂਰੀ ਸੀ। ਇਸ ਕਰਕੇ ਮੁੱਖ ਮੰਤਰੀ ਨੇ ਅੰਦਰ ਖਾਤੇ ਵਿਜੀਲੈਂਸ ਦੀ ਜਿਹੜੀ ਟੀਮ ਗਈ ਹੈ, ਤਾਂ ਉਹਨਾਂ ਨੂੰ ਵੀ ਬਹੁਤ ਵੱਡੀ ਹਦਾਇਤ, ਯਾਨੀ ਕਿ ਭਾਈ ਤੁਸੀਂ ਇੱਕ ਨਾਟਕੀ ਤਰੀਕੇ ਦੇ ਨਾਲ ਉਹਨੂੰ ਬੁਲਵਾ ਕੇ ਉਸ ਤੋਂ ਬਾਅਦ ਮੀਡੀਆ ਤੋਂ ਦੂਰ ਕਹਿਣ ਦੀ ਗੱਲ ਕਹੀ ਗਈ Amandeep Kaur ਨੂੰ ਕਿ ਤੁਸੀਂ ਮੀਡੀਆ ਤੋਂ ਦੂਰ ਰਹਿਣਾ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ। ਇਹ ਉਹਨਾਂ ਨੇ ਇੱਕ ਨਾਟਕੀ ਤਰੀਕਾ ਰਚਿਆ ਤਾਂ ਕਿ Amandeep Kaur ਸਾਡੀ ਗ੍ਰਿਫਤ ਦੇ ਵਿੱਚੋਂ ਕਿਤੇ ਦੂਰ ਨਾ ਨਿਕਲ ਜੇ। ਇਸ ਕਰਕੇ ਉਹਦੀ ਗ੍ਰਿਫਤਾਰੀ ਹੋਈ ਹੈ। ਦਰਅਸਲ ਦੇ ਵਿੱਚ ਉਹਦੀ ਗ੍ਰਿਫਤਾਰੀ ਦਾ ਸਭ ਤੋਂ ਵੱਡਾ ਜਿਹੜਾ ਨਮੂਨਾ ਪੇਸ਼ ਹੋਇਆ, ਉਹਦੀ ਇੰਟਰਵਿਊ ਹੋਈ ਹੈ, ਮੱਕੜ ਪੱਤਰਕਾਰ ਦੇ ਨਾਲ ਹੋਈ ਹੈ। ਉਸ ਤੋਂ ਬਾਅਦ ਹੁਣ ਮੈਨੂੰ ਐਂ ਲੱਗਦਾ ਵੀ ਹੁਣ ਪੱਤਰਕਾਰ ਨੂੰ ਵੀ ਗਾਲਾਂ ਕੱਢਦੀ ਹੋਣੀ ਵੀ ਕਿਉਂ ਆਇਆ ਸਾਡੇ ਘਰੇ, ਕਿਉਂ ਮੈਂ ਇੰਟਰਵਿਊ ਦਿੱਤੀ। ਤਾਂ ਠੀਕ ਹੈ ਪੰਜਾਬ ਵਾਲੇ, ਮੈਂ ਤੁਹਾਡੇ ਤੋਂ ਸੁਣਨਾ ਚਾਹੁੰਦਾ ਤੁਹਾਡੇ ਕਮੈਂਟ ਕੀ ਆਉਂਦੇ ਨੇ, ਔਰ ਜਿੰਨੇ ਭੈਣ ਭਰਾ ਸਾਡੇ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਲੇਡੀ ਪੁਲਿਸ ਕਾਂਸਟੇਬਲ Amandeep Kaur ਬਠਿੰਡੇ ਵਾਲੀ, ਜਿਹੜੀ ਪਿਛਲੇ ਦਿਨੋਂ ਫੜੀ ਗਈ ਚਿੱਟੇ ਦੇ ਨਸ਼ੇ ਦੇ ਵਿੱਚ, ਕਿ ਇਹ ਚਿੱਟੇ ਦਾ ਜਿਹੜਾ ਕਾਰੋਬਾਰ ਕਰਦੀ ਹੈਗੀ ਹੈ, ਨਸ਼ਾ ਵੇਚਦੀ ਹੈਗੀ ਹੈ। ਇੱਕ ਮਹੀਨਾ ਜੇਲ੍ਹ 'ਚ ਰਹੀ, ਉਸ ਤੋਂ ਬਾਅਦ ਉਹਦੀ ਜ਼ਮਾਨਤ ਹੋ ਗਈ। ਜ਼ਮਾਨਤ ਤੋਂ ਬਾਅਦ ਉਹਨੇ ਦਿੱਤਾ ਇੰਟਰਵਿਊ ਮੱਕੜ ਪੱਤਰਕਾਰ ਨੂੰ, ਜਿਸ ਤੋਂ ਬਾਅਦ ਹਰ ਤਰਫ ਤਹਿਲਕਾ ਮਚ ਗਿਆ, ਕਿਉਂਕਿ ਦੋ ਪੁਆਇੰਟ ਤਕਰੀਬਨ 9 ਮਿਲੀਅਨ ਤੇ ਉਹਦੀ ਵੀਡੀਓ ਗਈ ਹੈ ਔਰ ਉਹਦੇ ਜਿਹੜੀ ਆਡੀਅੰਸ ਹੈ ਉਹਦੇ ਵਿੱਚ ਬਹੁਤ ਸਾਰੇ ਪੁਲਿਸ ਵਾਲੇ ਵੀ ਸੀ, ਜਿਸ 'ਚ ਅਫਸਰਾਨ ਵੀ ਸੀਗੇ, ਔਰ ਹੋ ਸਕਦਾ ਹੈ ਕਿ ਸੀਐਮ ਭਗਵੰਤ ਮਾਨ ਦੀਆਂ ਨਜ਼ਰਾਂ 'ਚੋਂ ਵੀ ਇਹ ਵੀਡੀਓ ਗੁਜ਼ਰੀ ਹੋਵੇ, ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਡਾਇਰੈਕਟ Amandeep Kaur ਤੇ ਐਕਸ਼ਨ ਲੈਣ ਦੇ ਹੁਕਮ ਜਾਰੀ ਕਰ ਦਿੱਤੇ। Amandeep Kaur ਦੀ ਦੁਬਾਰਾ ਗ੍ਰਿਫਤਾਰੀ ਹੁੰਦੀ ਹੈ ਔਰ ਗ੍ਰਿਫਤਾਰੀ ਹੁੰਦੀ ਹੈ ਉਹਦੇ ਉਸ ਇੰਟਰਵਿਊ ਤੋਂ ਬਾਅਦ, ਕਿਉਂਕਿ ਉਹਦੇ ਵਿੱਚ ਉਹਨੇ ਸਾਫ਼-ਸਾਫ਼ ਇਨਕਾਰ ਕਰ ਦਿੱਤਾ ਇਸ ਚੀਜ਼ ਨੂੰ ਮੰਨਣ ਤੋਂ ਕਿ ਉਹ ਚਿੱਟੇ ਦਾ ਧੰਦਾ ਕਰਦੀ ਸੀਗੀ ਜਾਂ ਉਹ ਚਿੱਟੇ ਦਾ ਨਸ਼ਾ ਕਰਦੀ ਸੀਗੀ, ਬਲਕਿ ਉਹਦਾ ਇਹ ਕਹਿਣਾ ਸੀਗਾ ਕਿ ਇਹ ਦੋਨੋਂ ਗੱਲਾਂ ਗਲਤ ਹੈਗੀਆਂ, ਇਹਦੇ ਉੱਤੇ ਇਲਜ਼ਾਮ ਲਾਇਆ ਜਾ ਰਿਹਾ ਹੈਗਾ। ਤੇ ਹੋਰ ਵੀ ਉਹਨੇ ਵੱਡੇ ਵੱਡੇ ਖੁਲਾਸੇ ਕੀਤੇ ਔਰ ਜਿਸ ਦੀ ਵਜ੍ਹਾ ਤੋਂ ਹੁਣ ਦੁਬਾਰਾ ਉਹਦੀ ਗ੍ਰਿਫਤਾਰੀ ਹੋਈ ਹੈ। ਵੀਰੋ, ਤੁਹਾਡਾ ਕੀ ਕਹਿਣਾ ਹੈਗਾ ਇਸ ਵੀਡੀਓ ਬਾਰੇ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।